ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਇਹ ਪਾਵਨ ਸਥਾਨ ਹੈ, ਇਤਿਹਾਸਿਕ ਸਥਾਨ ਹੈ। ਬਾੜ ਸਾਹਿਬ ਤੋਂ ਜਿਨ੍ਹਾਂ ਦੇ ਦਰਸ਼ਨ ਕਰਕੇ ਆਪ ਜੀ ਹੁਣੀ ਆ ਰਹੇ ਹੋ, ਬਾੜ ਸਾਹਿਬ ਤੋਂ ਬਾਬਾ ਜੀ ਜਦ ਚੰਬੇ ਦੀ ਧਰਤੀ ਤੇ ਪਹੁੰਚੇ ਹਨ, ਆਪ ਜੀ ਨੇ ਰਾਵੀ ਨਦੀ ਦੇ ਦਰਸ਼ਨ ਕੀਤੇ। ਉਸ ਟਾਈਮ ਰਾਜੇ ਦਾ ਕੋਈ ਐਸਾ ਹੁਕਮ ਸੀ, ਉਹਨਾਂ ਨੇ ਬਾਬਾ ਜੀ ਨੂੰ ਉਧਰ ਰਾਵੀ ਦੇ ਪਰਲੇ ਬੰਨੇ ਰੋਕ ਲਿਆ। ਬਾਬਾ ਜੀ ਇਸ ਸ਼ਿਲਾ ਨੂੰ, ਜਿਨ੍ਹਾਂ ਦੇ ਪਾਵਨ ਦਰਸ਼ਨ ਆਪ ਜੀ ਕਰ ਰਹੇ ਹੋ, ਬਾਬਾ ਜੀ ਨੇ ਸ਼ਿਲਾ ਨੂੰ ਆਗਿਆ ਕੀਤੀ ਕਿ ਚਲੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸ਼ਿਲਾ ਨਦੀ ਤੋਂ ਪਾਰ ਹੋ ਕੇ ਚੰਬੇ ਦਾ ਚੱਕਰ ਲਗਾ ਕੇ ਇੱਥੇ ਬਾਬਾ ਜੀ ਬਿਰਾਜਮਾਨ ਹੋਏ। ਉਹ ਪਿੱਛੇ ਫੋਟੋ ਆਪ ਜੀ ਦੇਖ ਰਹੇ ਹੋ। ਇੱਥੇ ਬਾਬਾ ਜੀ ਜਦ ਬਿਰਾਜਮਾਨ ਹੋਏ, ਉਹ ਸਿਪਾਹੀ ਬੜਾ ਹੈਰਾਨ ਹੋਇਆ ਕਿ ਕੈਸੇ ਸੰਤ ਹਨ, ਮਹਾਂਪੁਰਸ਼ ਹਨ, ਜਿਨ੍ਹਾਂ ਨੂੰ ਰਾਜੇ ਦੇ ਕਹਿਣ ਅਨੁਸਾਰ ਅਸੀਂ ਰੋਕਿਆ ਹੈ। ਉਹ ਭੱਜ ਕੇ, ਦੌੜ ਕੇ ਰਾਜਾ ਪਾਸ ਗਿਆ ਕਿ ਪਤਾ ਨਹੀਂ ਹੁਣ ਚੰਬੇ ਕੀ ਉਹ ਆਫਤ ਆਏਗੀ। ਰਾਜਾ ਰਾਣੀ ਨੂੰ ਲੈ ਕੇ ਤੇ ਬਾਬਾ ਜੀ ਦੇ ਨਤਮਸਤਕ ਹੋਏ, ਭੁੱਲ ਦੀ ਖਿਮਾ ਮੰਗੀ। ਸੰਤ ਬਖਸ਼ਣਹਾਰ ਹੁੰਦੇ ਹਨ। ਰਾਜਾ ਕਹਿਣ ਲੱਗੇ, ਮਹਾਰਾਜ ਜੀ, ਸਾਡੇ ਸੰਤਾਨ ਨਹੀਂ ਹੈ, ਕਿਰਪਾ ਕਰੋ, ਸਾਡੀ ਇੱਕ ਬੇਟੀ ਦਾਤ ਬਖਸ਼ੋ। ਬਾਬਾ ਜੀ ਪ੍ਰਸੰਨ ਹੋ ਕੇ ਕਹਿਣ ਲੱਗੇ, ਤੁਹਾਡੇ ਇੱਕ ਨਹੀਂ ਦੋ ਬੇਟੇ ਹੋਣਗੇ। ਆਖੋ ਸਤਨਾਮ। ਸੋ ਇਹ ਪਾਵਨ ਇਤਿਹਾਸਿਕ ਸਥਾਨ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪਾਵਨ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ, ਉਦਾਸੀਨ ਮਤ ਦੇ ਜਿਹੜੇ ਆਪ ਜੀ ਸਾਰੇ ਜਾਣਦੇ ਹੋ, ਉਹਨਾਂ ਦੇ ਮੁਖੀ ਜਿਨ੍ਹਾਂ ਨੇ ਸਾਰੇ ਸੰਸਾਰ ਦਾ ਉਧਾਰ ਕੀਤਾ। ਦਾਸ ਜ਼ਿਆਦਾ ਕੁਝ ਨਹੀਂ ਕਹਿ ਸਕਦਾ, ਕਿਉਂਕਿ ਬਾਬਾ ਜੀ ਪਾਸੋਂ ਆਪ ਜੀ ਉਹਨਾਂ ਦੇ ਪਾਵਨ ਬਚਨ, ਉਹਨਾਂ ਦੇ ਜਿਹੜੇ ਅਲੌਕਿਕ ਕੌਤਕ ਹਨ, ਸਾਰੇ ਹੀ ਆਪ ਜਾਣਦੇ ਹੋ। ਕਿਸ ਤਰ੍ਹਾਂ ਬਚਪਨ ਵਿੱਚ ਇੱਕ ਸਾਧੂ ਮਹਾਤਮਾ ਆਏ ਤੇ ਬਾਬਾ ਜੀ ਨੇ ਮੁੱਠੀ ਭਰ ਕੇ, ਛੋਟੇ ਸਨ ਤੇ ਆਪਣੇ ਮੁੱਠੀ ਭਰ ਕੇ ਉਹਨਾਂ ਨੂੰ ਜਿਹੜਾ ਅੰਨ ਦਿੱਤਾ, ਉਹ ਸਾਧੂ ਮਹਾਤਮਾ ਨੇ ਦੇਖਿਆ ਤਾਂ ਉਹ ਤਾਂ ਹੀਰੇ ਮੋਤੀ ਸਨ। ਆਖੋ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ
ਕੀ ਜੈ।